ਦੇਸੀ ਨੁਕਤਾ ਦੱਸਦੇ ਹਾਂ ਵੀ ਪੌਦਿਆਂ ਦੇ ਥੱਲੇ ਜਿਹੜੀ ਹੈ ਗਿੱਲ ਨਾ ਜਾਵੇ, ਕਿਉਂਕਿ ਗਰਮੀ ਜ਼ਿਆਦਾ ਪੈਂਦੀ ਹੈ। ਤੇ ਅਸੀਂ ਆਹ ਪੌਦਿਆਂ 'ਚ ਪਾਣੀ ਲਾਇਆ ਸੀਗਾ ਤੇ ਆਹ ਦੇਖੋ ਜਮਾਂ ਗਿੱਲਾ ਪਿਆ ਹਜੇ ਤੱਕ, ਕਿਉਂਕਿ ਇਹਤੇ ਆਪਾਂ ਕੀਤੀ ਆ ਮਲਚਿੰਗ ਪਰਾਲੀ ਦੀ। ਤੇ ਪਰਾਲੀ ਦੀ ਮਲਚਿੰਗ ਕਰਕੇ ਅੱਜ ਉਹ 'ਚ ਆਪਾਂ ਇੱਕ ਦਵਾਈ ਪਾਵਾਂਗੇ, ਉਹ ਵੀ ਦਿਖਾਵਾਂਗੇ ਤੁਹਾਨੂੰ ਤੇ ਪੌਦੇ ਵੀ ਦਿਖਾਉਣੇ ਆ। ਇਹ ਹੈਗਾ ਜੀ ਸੀਤਾਫਲ। ਸੀਤਾਫਲ ਦੇਖੋ, ਫਲ ਵੀ ਚੱਕੀ ਖੜਾ ਦੇਖੋ। ਸੀਤਾਫਲ ਨੇ ਫਲ ਚੱਕ ਰੱਖਿਆ ਵਧੀਆ। ਤੇ ਪਿਛਲੇ ਮਤਲਬ ਇਹ ਅਗਸਤ 'ਚ ਲਿਆ ਕੇ ਲਾਏ ਹੋਏ ਪੌਦੇ ਆ, ਸਤੰਬਰ 'ਚ, ਤੇ ਬਹੁਤ ਸੋਹਣੀ ਗਰੋਥ ਹੈ ਇਹਨਾਂ ਦੀ। ਤੇ ਥੋੜੀ ਗੁੱਡ ਗਡਾਈ ਕਰਦੇ ਆ। ਆ ਲੈ ਪੁੱਤਰਾ, ਮੈਂ ਕਰਦਾ ਗੁੱਡ ਗਡਾਈ ਤੇ ਤੂੰ ਸਾਂਭ ਲਾਈਵ। ਸਾਰੇ ਪੌਦੇ ਦਿਖਾਵਾਂਗੇ। ਆਹ ਹੈਗਾ ਜੀ ਆਪਣਾ ਚੀਕੂ ਦਾ ਪੌਦਾ।
ਆ ਤਾਂ ਜਾਣ ਦੋ ਕੋਲੇ।
ਇਹ ਹੈ ਚੀਕੂ ਦਾ ਪੌਦਾ ਜੀ। ਚੀਕੂ ਦਾ ਪੌਦਾ ਗਰੋਥ ਦੇਖੋ ਕਿੰਨੀ ਵਧੀਆ ਜੀ। ਤੇ ਇਹਦੇ ਪੱਤੇ ਵੀ ਹੋਰੂ ਜਿਹੇ ਹੋ ਗਏ ਸੀਗੇ। ਤੇ ਅੱਜ ਨਾ ਜਿਹੜਾ ਦਵਾਈ ਪਾਵਾਂਗੇ ਆਪਾਂ, ਇੱਕ ਦਵਾਈ ਤੁਹਾਨੂੰ ਦੱਸਦੇ ਹਾਂ ਕਿਹੜੀ ਆ ਉਹ, ਤੇ ਪਾਉਂਦੇ ਵੀ ਦਿਖਾਵਾਂਗੇ। ਥੋੜੀ ਗੁੱਡ ਲਈਏ, ਹਲਕਾ ਹਲਕਾ ਗੁੱਡ ਕਰਨੀ ਹੈ, ਜ਼ਿਆਦਾ ਡੂੰਘੀ ਨਹੀਂ ਗੁੱਡ ਕਰਨੀ, ਤਣੇ ਵੱਢੇ ਜਾਂਦੇ ਆ। ਆਹ ਹੈਗੀ ਸਰਕੌਟਨ ਜਾਮਣ।
ਇੱਕ ਵਾਰੀ ਫਿਰ।
ਸਰਕੌਟਨ ਜਾਮਣ। ਤੇ ਜਿਹਦਾ 100 ਗ੍ਰਾਮ ਦਾ ਫਲ ਆ, ਇਹਦਾ 100 ਗ੍ਰਾਮ ਦਾ ਇੱਕ ਫਲ ਆ ਜਿਹੜਾ, ਉਹ 100 ਗ੍ਰਾਮ ਆ। ਆਹ ਦੇਖੋ, ਥੱਲੇ ਪੂਰੀ ਗਿੱਲ ਪਈ ਆ, ਦੇਖੋ ਪਰਸੋਂ ਦਾ ਪਾਣੀ ਪਾਇਆ ਹੋਇਆ ਇਹਨਾਂ 'ਚ। ਤੇ ਬਹੁਤ ਵਧੀਆ ਤਰੀਕਾ ਇਹ, ਥੱਲੇ ਪਰਾਲੀ ਜ਼ਰੂਰ ਪਾਓ ਆਪਣੇ ਪੌਦਿਆਂ ਦੇ ਵਿੱਚ, ਪਾਣੀ ਪਾਓ, ਪਾਣੀ ਪਾਉਣ ਤੋਂ ਬਾਅਦ ਪਰਾਲੀ ਜ਼ਰੂਰ ਪਾ ਕੇ ਰੱਖੋ। ਤੇ ਥੋੜਾ ਜਿਹਾ ਗੁੱਡਾਂਗੇ ਆਪਾਂ ਇਹ 'ਚ, ਅੱਜ ਦਵਾਈ ਪਾਉਣੀ ਹੈ ਤਾਂ ਜੋ, ਕਿਉਂਕਿ ਅਸੀਂ ਉਲਝੇ ਹੋਏ ਸੀਗੇ ਥੋੜੇ ਜਿਹੇ, ਤੇ ਥੋੜਾ ਜਿਹਾ ਨੁਕਸਾਨ ਜ਼ਿਆਦਾ ਹੋ ਗਿਆ, ਗਰਮੀ ਜ਼ਿਆਦਾ ਚੱਲ ਗਈ ਲੋ, ਤੇ ਲੋ ਨੇ ਥੋੜਾ ਜਿਹਾ ਕੰਮ ਕਰਤਾ ਖਰਾਬ। ਲੋ ਤੋਂ ਬਚਾਉਣ ਲਈ ਇਹਨਾਂ 'ਚ ਆਪਾਂ ਇੱਕ ਦੇਸੀ ਦਵਾਈ ਹੈ ਜਿਹੜੀ, ਉਹ ਪਾਵਾਂਗੇ ਥੋੜੀ ਜਿਹੀ ਗੁੱਡ ਕਰਨ ਤੋਂ ਬਾਅਦ। ਇਹ ਆ ਗਿਆ ਜੀ ਨਾਸਪਤੀ ਦਾ ਪੌਦਾ, ਨਾਸਪਤੀ।
ਇਹ ਜੇ ਜ਼ੂਮ ਨਹੀਂ ਬਣਾ ਜਾਂਦਾ।
ਇਹਦੇ 'ਚ?
ਇਹ ਚ।
ਮੇਰੇ ਵਾਲੇ 'ਚ?
ਹਾਂ।
ਭਾਈਆਂ ਸਸਤੇ ਫੋਨਾਂ 'ਚ ਫਿਰ ਜ਼ੂਮ ਵੱਧ ਹੁੰਦੀ ਹੈ।
ਨਹੀਂ, ਮੈਂ ਇਹ ਤਾਂ
ਇੱਕ ਵਾਰੀ ਉਹ ਹਟਾਵਾਂਗੇ। ਪਰਾਲੀ ਦੇ ਫਾਇਦੇ ਬਹੁਤ ਆ, ਇੱਕ ਤਾਂ ਇਹਦੇ ਨਾਲ ਗੰਡੋਆ ਵਧੀਆ ਬਣਦਾ ਇਹ 'ਚ। ਅੱਜ ਸਾਰਾ ਦਿਨ ਖੇਤ ਸੀਗੇ ਤੇ ਖੇਤੋਂ ਆ ਕੇ ਮਹਾਂ ਯਾਰ ਸਵੇਰੇ ਜਲਦੀ ਵਗ ਜਾਂਦੇ ਆ ਖੇਤ, ਤੜਕੇ ਟਾਈਮ ਨਹੀਂ ਲੱਗਦਾ ਇਹਨਾਂ 'ਚ। ਤੇ ਸੋਚਿਆ ਹੁਣ ਘੰਟਾ ਇਹਨਾਂ ਨਾਲ ਲਾ ਦਈਏ ਨਾ, ਕਿਉਂਕਿ ਕੋਈ ਵੀ ਫਸਲ ਆ ਜਾਂ ਪੌਦਾ, ਉਹ ਬੰਦਾ ਇੱਕ ਭਾਲਦੀ ਹੈ ਵਿੱਚ ਵੀ ਰੋਜ਼ ਉਹਦੇ ਕੋਲੇ ਆਵੇ ਬੰਦਾ। ਤੇ ਹਲਕੀ ਹਲਕੀ ਗੁਡਾਈ ਕਰਨੀ ਹੈ, ਜ਼ਿਆਦਾ ਡੂੰਘੀ ਨਹੀਂ ਕਰਨੀ, ਉਹ ਤਣੇ ਵੱਢੇ ਜਾਂਦੇ ਇਹਨਾਂ ਦੇ।
ਥੋੜਾ ਜਿਹਾ ਗਿੱਲਾ ਵੱਧ ਪਿਆ ਜੀ। 3 ਦਿਨ ਹੋ ਗਏ ਪਾਣੀ ਲੱਗੇ ਨੂੰ। ਪਰਸੋਂ ਸਵੇਰੇ ਲਾਇਆ ਸੀ ਪਾਣੀ ਨਾ,
ਕੱਲ ਲਾਇਆ ਯਾਰ।
ਕੱਲ ਥੋੜੀ ਲਾਇਆ, ਪਰ ਕੱਲ ਤਾਂ ਖੇਤ ਸੀਗੇ,
ਤੇ ਹੋਰ ਕੱਲ ਚੰਗਾ, ਕੱਲ ਤਾਂ ਹਜੇ ਪਾਣੀ ਪਾ ਕੇ ਹਟਿਆ।
ਪਰਸੋਂ ਹੱਥ ਨਹੀਂ ਲਾਇਆ ਮੈਨੂੰ ਲੱਗਦਾ।
ਕੱਲ ਲਾਇਆ, ਪਰਸੋਂ ਤੁਸੀਂ ਉਹ ਆਵਾਕਾਡੋ ਚ ਪਾਇਆ ਪਰਸੋਂ ਤਾਂ।
ਕੱਲ, ਹਾਂ ਕੱਲ ਲਾਇਆ। ਹਾਂ, ਪਰਸੋਂ ਅੱਜ ਬਠਿੰਡੇ ਹੋਏ ਸੀ ਨਾ। ਤੇ ਆ ਦੇਖੋ ਲੋ ਨੇ ਕਿਵੇਂ ਪੱਤੇ ਕਰਤੇ ਇਹਨਾਂ ਦੇ। ਤੇ ਜੇ ਮੇਰਾ ਭਰਾ ਕੋਈ ਹੋਰ ਜਾਣਕਾਰ ਹੋਵੇ ਤਾਂ ਉਹ ਵੀ ਦੱਸ ਸਕਦਾ ਸਾਨੂੰ ਵੀ ਇਹਨਾਂ 'ਚ ਕੀ ਨੁਕਤਾ ਅਪਣਾਈਏ, ਹਨਾ। ਵੈਸੇ ਹੁਣ ਅਸੀਂ ਇੱਕ ਦਵਾਈ ਲਿਆਂਦੀ ਆ ਥੋੜ੍ਹੀ, ਜਿਹਦਾ ਘੋਲ ਤਿਆਰ ਕਰਾਂਗੇ ਤੇ ਲੀਟਰ ਲੀਟਰ ਪਾਵਾਂਗੇ, ਉਹਦੇ ਕਰਦੇ ਹਾਂ, ਫਿਰ ਚੱਲਾਂਗੇ।
ਆ ਵੀ ਨਾਸ਼
ਇਹ ਆਪਾਂ ਕਾਫੀ ਫਲਾਂ ਦੇ ਬੂਟੇ ਲਾਏ ਹੋਏ ਆ ਇਸ ਲੋਟ ਸਾਰੇ।
ਆਹਾ,
ਇਹ ਹੈਗਾ ਜੀ ਬੱਗੂ ਗੋਸ਼ਾ। ਜੇ ਤੁਹਾਨੂੰ ਪਤਾ ਟੈਂਪਰੇਚਰ 44 ਤੋਂ ਪਲੱਸ ਹੀ ਰਹਿੰਦਾ ਆਪਣੇ, 43, ਆਹ 43 ਤੋਂ 40 ਤੋਂ, ਜਿਹਦੇ ਨਾਲ ਖੁਸ਼ਕੀ ਜ਼ਿਆਦਾ ਆਉਂਦੀ ਹੈ ਤੇ ਪੌਦੇ ਜਿਹੜੇ ਛੇਤੀ ਹੋ ਜਾਂਦੇ, ਕਮਲਾ ਜਾਂਦੇ ਆ। ਦੋ ਪੌਦਿਆਂ ਦਾ ਨੁਕਸਾਨ ਵੀ ਹੋਇਆ ਸਾਡਾ, ਕਿਉਂਕਿ ਬੰਦੇ ਦੇ ਸੱਟ ਵੱਜ ਗਈ ਸੀ, ਉੱਥੇ ਉਲਝੇ ਸੀਗੇ ਪੌਦੇ, ਪਾਣੀ ਪੂਣੀ ਬਿਨਾਂ ਉਹ ਹੋ ਗਿਆ। ਚੱਲ ਬਸ ਇਹ ਪੌਦੇ ਦੋ। ਤੇ ਗੰਢਾ ਦਾ ਇੱਕ ਹੀ ਖਰਾਬ ਹੀ ਹੋ ਗਿਆ ਹੁਣ। ਆਹ ਗੰਢਾ ਹੈਗਾ ਥੋੜਾ ਬਹੁਤਾ ਜੇ ਕੱਢਾਂਗੇ ਯਾਰ ਐਤਕੀ, ਬਸ ਪੁੱਛੋ ਹੀ ਨਾ। ਇਹ ਕੀਟ ਹੈ ਜਿਹੜਾ ਗੰਡੋਆ ਹੈ, ਉਹ ਵਧੀਆ ਪਿਆ ਰਹਿੰਦਾ। ਨਾਲੇ ਇਹਦੀ ਵੀ ਬਿਮਾਰੀ ਪੈ ਗਈ, ਉੱਤੋਂ ਸੁੱਕ ਗਿਆ ਇਹ। ਪਰ ਹੁਣ ਸੈੱਟ ਆ, ਥੱਲੇ ਚੱਲ ਪਿਆ ਵਧੀਆ। ਇਹ 'ਚ ਆਪਾਂ ਫਟਕੜੀ ਪਾਤੀ ਸੀਗੀ ਘੋਲ ਕੇ।
ਇਹ ਵੀ ਬੱਗੂ ਗੋਸ਼ਾ।
ਫਟਕੜੀ ਜਿਹੜੀ ਉਹ ਸਿਉਂਕ ਸੂੰਕ ਲਈ ਵਧੀਆ ਹੁੰਦੀ ਹੈ। ਇਹ ਵੀ ਬੱਗੂ ਗੋਸ਼ਾ ਹੀ ਹੈ,
ਬੱਗੂ ਕੇ ਗੱਬੂ।
ਗੱਬੂ ਗੋਸ਼ਾ ਹੁੰਦਾ, ਬੱਗੂ ਗੋਸ਼ਾ ਹੁੰਦਾ ਉਹ। ਮੈਂ ਨਾ ਗੁੱਡ ਕੇ ਛੱਡ ਦੀ, ਤੜਕੇ ਪਾ ਦੀ ਦਵਾਈ, ਹੈ ਨਾ, ਥੋੜੀ ਹਵਾ ਲੱਗ ਜੂਗੀ ਨਾ ਤਾਂ ਤੜਕੇ ਟਾਈਮ ਨਹੀਂ ਲੱਗਣਾ। ਚੱਲ ਇਹਨੂੰ
ਤੜਕ ਟਾਈਮ ਹੀ ਟਾਈਮ ਕੀ ਕਰਾਂ ਤੜਕੇ
ਤੜਕੇ ਸਪਰੇਅ ਕਰਨ ਜਾਣਾ ਮੂੰਗੀ ਤੇ।
ਸਪਰੇ ਉਹ ਹੱਥ ਨਹੀਂ ਕਰਦੇ ਹੁੰਦੇ ਬਸ। ਉਹ
ਸਪਰੇਅ ਕਰਕੇ ਆ ਕੇ ਪਾ ਦਿਆਂਗੇ।
ਮੈਨੂੰ ਦੱਸ ਦੋ, ਮੈਂ ਘੋਲ ਕੇ।
ਚੱਲ ਤੈਨੂੰ ਦੱਸ ਦੂੰ, ਘੋਲ ਕੇ 1 ਲੀਟਰ ਪਾ ਦੀ ਸਾਰਿਆਂ 'ਚ ਘੋਲ ਬਣਾ ਕੇ ਹੈਂ।
ਹਾਂ, ਬਸ ਇੱਕ ਤਾਂ ਅੰਬ ਚ ਪਾਉਣੀ ਆ, ਇੱਕ ਬਸ ਘਰੇ ਪਾਉਣੀ ਆ ਅੰਬ ਚ ਇਕੱਲੇ ਚ, ਬਾਕੀ ਇੱਥੇ।
ਹਾਂ, ਬਾਕੀ ਆ ਕੇ ਪਾ ਦਾਂਗੇ ਬਾਅਦ 'ਚ। ਕੋਈ ਸਪੌੜਾ ਵੀ ਨਾ ਬੈਠਾ ਹੋਵੇ ਨਾ ਉਹ ਠੰਡੇ ਥਾਂ ਤੇ, ਪਤਾ ਨਹੀਂ ਹੱਥ ਮਾਰੀ ਨਾ।
ਕੋਈ ਵੀਰ ਭਰਾ ਜਾਣਦਾ ਵੀ ਹੋਰ ਨੁਕਤਾ ਕੋਈ ਦੱਸ ਸਕਦਾ ਸਾਨੂੰ। ਪੌਦਿਆਂ ਦੇਖੋ ਉੱਤੋਂ ਕਾਲੇ ਜਿਹੇ ਹੋਈ ਜਾਂਦੇ, ਸੁੱਕੀ ਜਾਂਦੇ ਆ, ਜਿਵੇਂ ਆਹ ਪੱਤੇ ਹੋ ਗਏ। ਆਹ ਨੇੜੇ ਤੋਂ ਸਾਡੇ ਪੱਤਾ। ਇਹ ਗਰਮੀ ਦਾ ਕਾਰਨ ਹੀ ਹੈ ਤਾਂ ਵੈਸੇ। ਇਹ ਵੀ ਹੈਗਾ ਨਾਸ਼ਪਤੀ ਦਾ ਹੀ, ਇਹ ਥੋੜ੍ਹਾ ਲਫਦੇ ਵੱਧ ਹੈ ਇਹ, ਪਤਾ ਨਹੀਂ ਕੀ ਚੱਕਰ ਹੈ,
ਮੈਂ ਭਾਰ ਜਾ ਜਾਂਦੇ ਹੋਣਗੇ।
ਪੱਤਿਆਂ ਦਾ ਭਾਰੀ ਹੈ ਇਹ ਤਾਂ।
ਮੈਗਨੀਸ਼ੀਅਮ ਦੀ ਲੋੜ ਹੈ ਇਹਨੂੰ, ਪੀਲੇ ਵੀ ਹੋਏ ਪਏ ਪੱਤੇ।
ਕੌਣ ਕਹਿੰਦਾ?
ਮੈਂ ਕਹਿੰਦਾ
ਅੱਛਾ,
ਜਦੋਂ ਪੱਤੇ ਪੀਲੇ ਹੋਣ ਉਦੋਂ ਮੈਗਨੀਸ਼ੀਅਮ ਦੀ ਲੋੜ ਹੈ।
ਪੀਲੇ ਥੋੜ੍ਹੇ ਤਾਂ ਮੱਚੀ ਜਾਂਦੇ।
ਨਹੀਂ, ਜਿਵੇਂ ਆਹ ਹੋਈ ਪਿਆ, ਆਹ ਪੀਲਿਆ ਹੋਇਆ ਇੱਧਰ।
ਅੱਛਾ,
ਪਹਿਲਾਂ ਪੀਲੀ ਹੋਣਗੇ ਫੇਰ ਹੀ ਮੱਚੇ।
ਆਹ ਰੱਸੀ ਕਦੋਂ ਬੰਨਤੀ ਹੈ?
ਬੂਟੇ ਤਿੰਨ ਨਹੀਂ ਹੋਏ ਮੈਨੂੰ, ਇੱਕ ਉੱਥੇ ਸੀ, ਇੱਕ ਉੱਥੇ ਸੀ।
ਹਾਂ, ਉਹ ਠੰਡ ਦੇ ਕਰਕੇ ਤਿੰਨ ਦੋ ਤਾਂ। ਤੇ ਇਹ ਵੀ ਪੀਲਾ ਪੈ ਗਿਆ ਸੀਗਾ, ਹੁਣ ਥੋੜ੍ਹੀ ਸੈੱਟ ਹੋ ਗਿਆ, ਹੁਣ ਪੱਤੇ ਨਵੇਂ ਕੱਢ ਰਿਹਾ, ਦੇਖੋ ਗਰੋਥ ਆ ਰਹੀ ਹੈ। ਆਹ ਦਿਖਾ ਦੇ ਨੇੜੇ ਕਰਕੇ, ਇਹ ਨਵੇਂ ਪੱਤੇ ਕੱਢੇ ਹੁਣ ਜਿਵੇਂ ਪਾਣੀ ਪੂਣੀ ਪੈਣ ਲੱਗ ਗਿਆ ਇਹਨਾਂ ਨੂੰ। ਤੇ ਇਹ 'ਚ ਸੀਗਾ ਤੁਹਾਡਾ ਰੱਬ ਭਲਾ ਕਰੇ ਸਰਕੋਟਣ ਜਾਮਣ, ਇਹ ਵੀ ਇਹਦਾ 100 ਗ੍ਰਾਮ ਦਾ ਇੱਕ ਜਿਹੜਾ ਫਲ ਆ ਜਿਹੜਾ 100 ਗ੍ਰਾਮ ਦਾ ਹੁੰਦਾ ਵਜਨ ਉਹਦਾ, ਇੱਕ ਜਾਮਣ ਜਿਹੜੀ 100 ਗ੍ਰਾਮ ਦੀ ਹੈ।
ਇੱਕ ਜਾਮਣ।
ਤੇ ਲਾ ਲਓ ਹਿਸਾਬ ਵੀ 10 ਜਾਮਣਾਂ ਹੋ ਗਈਆਂ ਤਾਂ ਕਿੱਲੋ ਹੋ ਜੂ, ਹਨਾ,
ਹਾਂ। ਹਾਂ, ਕਿਲੋ ਹੋ ਜੂ।
ਕਿੱਲੋ ਹੋ ਜੂ। ਤੇ ਆਹ ਇੱਟ ਸਿੱਟ ਦਾ ਬੀਜ ਸਾਂਭਿਆ ਹੋਇਆ ਜੇ ਕਿਸੇ ਨੂੰ ਚਾਹੀਦਾ ਹੋਵੇ। So many people.
YouTube ਤੇ 6 ਆ, ਫਿਰ ਫੇਸਬੁੱਕ ਤੇ 4 ਆ।
ਸੋ ਗਏ,
ਸੌ ਗਏ ਹੋ?
ਸੋ ਗਏ ਹੋ, ਸੌਣ ਦਾ ਕਿੱਥੇ ਟਾਈਮ ਆ ਗਿਆ। ਤੇ ਥੋੜ੍ਹਾ ਗਿੱਲਾ ਵੱਧ ਪਿਆ ਕੰਮ।
9 ਹੋ ਗਏ ਓਏ।
ਤੇ ਮਿੱਤਰੋ ਇੱਥੇ ਆਪਣੇ ਕੋਲੇ ਵਾਈਟ ਜਾਮਣ ਦੇ ਪੌਦੇ ਵੀ ਸੀਗੇ, ਉਹ ਠੰਡ ਨੂੰ ਚੜਾਵਾ ਚੜ੍ਹ ਗਏ।
10। ਆ ਦੋ ਨਹੀਂ ਵਾਈਟ ਜਾਮਣਾ, ਆਹ ਦੋਨੇ।
ਸਾਰਾ ਘੁੱਟਣ
ਉਹ ਵੀ ਸਰਕਟਨਾ।
ਹਾਂ, ਵਾਈਟ ਜਾਮਣ ਇੱਥੇ।
ਮੈਂ ਤਾਂ ਐਂ ਕਰੀ ਨਾ ਵੀ ਇੱਕ ਉਹ ਸਰਕਟਨਾ, ਇੱਕ ਉਹ।
ਤੇ ਇਹ ਹੈ ਲੀਚੀ ਦਾ ਪੌਦਾ, ਇਹਨੂੰ ਗਰਮੀ ਦੀ ਜ਼ਿਆਦਾ ਮੈਨੂੰ ਲੱਗਦਾ ਲੱਗੀ ਹੈ ਤੋੜ। ਜੇ ਕਿਸੇ ਨੂੰ ਪਤਾ ਹੋਵੇ ਇਹਨੂੰ ਕੀ ਹੋਇਆ, ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਆ। ਤੇ ਮੈਂ ਇਲਾਜ ਇਹਦਾ ਚੱਲ ਰਿਹਾ ਫਿਲਹਾਲ, ਹਜੇ ਤਾਂ ਸਹੀ ਹੋ ਜਾਏ ਤਾਂ ਚੰਗੀ ਗੱਲ ਆ।
ਕੀੜੇ ਮਕੌੜੇ ਬਾਹਰ ਫਿਰਦੇ ਨਾ।
ਹੈਂ, ਗੰਡੋਆ ਬਣ ਜਾਂਦਾ, ਕੀੜੇ ਬਣ ਜਾਂਦੇ ਥੱਲੇ ਦੇ, ਮਿੱਟੀ ਪੋਲੀ ਰਹਿੰਦੀ ਆ। ਇਹੀ ਫਾਇਦਾ ਹੁੰਦਾ ਮਲਚਿੰਗ ਦਾ, ਨਹੀਂ ਤਾਂ ਹੁਣ ਇਹ ਪੱਕ ਜਾਣਾ, ਸੁੱਕ ਜਾਣਾ ਜਮਾਂ।
ਕੱਲ੍ਹ ਹੀ ਸੁੱਕ ਜਾਂਦਾ ਤਾਂ ਆਥਣ ਤੱਕ।
ਹੋਰ ਸਾਡੇ ਬੰਦੇ ਦੇ ਇੱਕ ਦੇ ਸੱਟ ਲੱਗ ਗਈ, ਤਾਂ ਕਰਕੇ ਉਲਝ ਗਏ ਉਧਰ। ਤੇ ਇਹ ਆ ਗਿਆ ਜੀ ਐਪਲ ਸੇਬ ਦਾ ਪੌਦਾ। ਇਹ ਵੀ ਦੋ ਸੀਗੇ, ਇੱਕ ਸੁੱਕ ਗਿਆ ਤੇ ਇੱਕ ਅਸੀਂ ਬਚਾ ਲਿਆ ਹਜੀ, ਬਚ ਜੇ ਤਾਂ।
ਕਿੱਥੇ ਸੀਗਾ ਉਹ?
ਉੱਥੇ ਸੀਗਾ। ਕੋਈ ਬਾਗਬਾਨੀ ਵਾਲਾ ਭਰਾ ਸਾਡੇ ਨਾਲ ਜੁੜਿਆ ਹੋਵੇ ਤਾਂ ਜਰੂਰ ਕਮੈਂਟ ਕਰਕੇ ਦੱਸ ਸਕਦਾ ਵੀ ਇਹਨਾਂ 'ਚ ਆਪਾਂ ਹੋਰ ਕੀ ਪਾ ਸਕਦੇ ਹਾਂ ਇਹ ਤੋਂ ਇਲਾਵਾ, ਤੇ ਵੀ ਇਹ ਠੀਕ ਹੈ ਤਰੀਕਾ ਤਾਂ ਜਰੂਰ ਦੱਸਿਓ।